ਬੱਲੇ ਬੱਲੇ ਹੋਊ ਮੇਰੇ ਮਿੱਤਰੋ, ਔਲਖਾਂ ਵਾਲਾ ਵੇਰ ਗਿਆ। ਵੱਲੋਂ ਵੱਡਾ ਕੱਪ ਦਾ ਸਨਮਾਨ ਬੰਦ ਹੋ ਗਈ ਹੈ।
ਸਤਿ ਸ੍ਰੀ ਅਕਾਲ ਦੋਸਤੋ, Kabaddi Highlights ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਬੱਡੀ ਕੱਪਾਂ ਦੀ ਫਾਈਨਲ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਮਨਸੂਰਪੁਰ ਮੁਕੇਰੀਆਂ ਕਬੱਡੀ ਓਪਨ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਗਏ, ਜਿੱਥੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ, ਦੂਸਰਾ ਇਨਾਮ ਇੱਕ ਲੱਖ ਸੀ ਤੇ ਬੈਸਟਾਂ ਨੂੰ ਫੋਰ ਟਰੈਕਟਰ ਸੀ ਤੇ ਚੱਲਦੇ ਮੈਚ ਵਿੱਚ ਮੋਟਰਸਾਈਕਲ ਤੇ ਐਲ ਈ ਡੀਆਂ ਲੱਗੀਆਂ। ਇੱਥੇ final match Mehmedwal versus Bholewal club Bay of Plenty New Zealand ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਮਹਿਮਦਵਾਲ ਰਹੀ ਤੇ ਸੈਕਿੰਡ ਬੇ ਆਫ ਪਲੈਂਟੀ ਭੋਲੇਵਾਲ ਰਹੀ। ਤੇ ਬੈਸਟ ਰੇਡਰ ਦੀ ਗੱਲ ਕਰੀ ਤਾਂ ਨਿੱਕਾ ਨਦੌਰ ਉੱਨੀਆਂ ਕਬੱਡੀ ਸਤਾਰਾਂ ਨੰਬਰ ਲੈ ਕੇ ਬੈਸਟ ਰਿਹਾ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਨੌ ਟੱਚ ਚਾਰ ਜੱਫੇ ਲਾ ਕੇ ਬੈਸਟ ਅੰਮ੍ਰਿਤ ਔਲਖਾਂ ਵਾਲਾ ਇਕਵੰਜਾ ਹਜ਼ਾਰ ਪਲੱਸ ਮੋਟਰਸਾਈਕਲ ਲੈ ਗਿਆ ਮੁੰਡਾ, ਸਾਰਾ ਮੇਲਾ ਲੁੱਟ ਗਿਆ। ਨਿੱਕਾ ਵੀ ਕਹਿੰਦੇ ਸਿਰਾ ਕਰਾ ਗਿਆ, ਮੋਟਰਸਾਈਕਲ ਨਾਲ ਐਲ ਈ ਡੀ ਤੇ ਫੋਰਡ ਲੈ ਗਿਆ। ਮਨਸੂਰਪੁਰ ਕੱਪ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਨਾ। ਅੱਗੇ ਗੱਲ ਕਰਦੇ ਹਾਂ ਕਬੱਡੀ ਕੱਪ ਕੈਂਬ ਵਾਲਾ। ਇੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਸੈਕਿੰਡ ਇਨਾਮ ਇਕਤਾਲੀ ਹਜ਼ਾਰ ਸੀ ਤੇ ਬੈਸਟਾਂ ਨੂੰ ਇਕੱਤੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਸੈਂਪਲੀ ਸਾਹਿਬ ਵਰਸਸ ਪੀਡਲ ਵਿਚਕਾਰ ਖੇਡਿਆ ਗਿਆ ਤੇ ਫਸਟ ਪੀਡਲ ਰਹੀ। ਤੇ ਬੈਸਟਾਂ ਦੀ ਗੱਲ ਕਰੀ ਤਾਂ ਗੋਗੋ ਰਾਏ ਧਰਾਣਾ ਤੇ ਸੋਭਾ ਭਾਗਲ ਜੁਆਇੰਟ ਬੈਸਟ ਰਹੇ। ਤੇ ਬੈਸਟ ਜਾਫੀ ਦੀ ਗੱਲ ਕਰੀ ਤਾਂ ਚਮਕੌਰ ਤੇ ਰੱਜੀ ਭੂਲਣ ਬੈਸਟ ਰਹੇ। ਤੇ ਹੁਣ ਤੁਸੀਂ ਦੇਖੋ ਇਹ ਫੁੱਲ ਵੀਡੀਓ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਇਹਨੇ ਹੁਣ ਟਰਾਈ ਕੀਤੀ ਹੈ।
ਉਧਰਲੇ ਪਾਸੇ ਆ ਅੰਮ੍ਰਿਤ ਔਲਖਾਂ ਵਾਲਾ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ।
ਆਲਮਗੀਰ ਦਾ ਜਸ਼ਨ ਜਿੱਤੇਗਾ। ਹੁਣ ਪਰ ਦੇਖਾਂਗੇ, ਗੱਲ ਸਮੇਂ ਦੀ ਹੋਵੇਗੀ। ਵੱਡਾ ਮੈਚ ਖੇਡਿਆ ਜਾ ਰਿਹਾ ਹੈ। ਔਲਖਾਂ ਟਾਂਡੀ ਰਾਮ ਸਾਹਿਬ ਵਾਲੇ ਇਸ ਸਾਲ ਕਹਿੰਦੇ ਵੱਡਾ ਖੇਡ ਮੇਲਾ। ਲਓ ਸਾਹਮਣੇ ਪੈਂਦੀ ਰੇਡ, ਰਾਜਾ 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 ਪੱਤਰੀ ਵਾਲਾ।
ਪੱਤਰੀ ਵਾਲਾ ਰਾਜਾ ਦਸ
ਸਾਈਕਲ ਵਾਲੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਆਓ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਪੱਤਰੀ ਵਾਲਾ, ਪੱਤਰੀ ਵਾਲਾ ਯੂਰਪ ਦਾ ਬੈਸਟ ਹੈ, ਇਹ ਦੋਨੇ ਹੀ ਯੂਰਪ ਦੇ ਬੈਸਟ ਹੈ, ਪੱਤਰੀ ਵਾਲਾ ਤੇ
ਦੀ ਨਿਊ ਜਰਸੀ ਵੱਲੋਂ ਪੰਦਰਾਂ ਹਜ਼ਾਰ ਦੇ ਬੱਬੂ ਹੋਣਗੇ। ਚੱਕ ਮੈਂ ਜਸ਼ਨ ਆ ਗਿਆ।
ਲਓ ਜਸ਼ਨ ਆ ਗਿਆ ਆਲਮਗੀਰ ਦੀ ਧਰਤੀ ਦਾ। ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਿ ਤੁੱਕੀ ਤਿੱਕੀ ਕੀ ਕਰਨੀ।
ਅਗਸਤ ਦੇ ਦਿਨਾਂ ਦੇ ਵਿੱਚੋਂ ਅਠਾਰਾਂ ਤੇ ਤਿੰਨ ਵਾਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਕਹਿੰਦੇ ਬੈਸਟ ਬਣਿਆ। ਮੇਰਾ ਖਿਆਲ ਸੁੱਖੀ ਛੇ।
ਅੱਜ ਜੋੜ ਕੋਥ ਦੇ ਭਰਾ ਨੇ ਵੱਡੀ ਜ਼ਿੰਮੇਵਾਰੀਆਂ ਅੱਜ ਦੇ ਖੇਡ ਮੇਲੇ ਤੇ। ਉਧਰਲੇ ਪਾਸੇ ਦੇਖ, ਇਧਰਲੇ ਪਾਸੇ ਦੇ ਕਹਿ ਰਹੇ ਆ ਕਿ ਅਗਲੇ ਮੇਲੇ ਤੇ ਪਤਾ ਨਹੀਂ ਕਿੰਨੇ ਕੁ ਮੋਟਰਸਾਈਕਲ, ਇਹ ਗਿਣਤੀ ਵੱਖਰੀ।
ਲਾਸਟ ਕਬੱਡੀ ਆ ਗਈ ਏ। ਕਾਲੀ U S A, Jimmy U S A ਤੇ ਗਗਨਦੀਪ ਨਿਊ ਜਰਸੀ ਆ। ਗੇਮ ਚੇਂਜਰ ਰਾਜਾ ਪੱਧਰੀ ਵਾਲਾ, ਰਾਜਾ ਪੱਧਰੀ ਵਾਲਾ, ਨਦੌਰ ਵਾਲਾ, ਨਦੌਰ ਵਾਲਾ, ਉਹ ਮੋਟਰਸਾਈਕਲ ਜਿੱਤ ਗਿਆ। ਤਾਂ ਅੱਖਾਂ ਦਾ ਫ੍ਰੀ ਕੈਂਪ ਹੋਵੇਗਾ। ਉਹ ਨਦੌਰ ਵਾਲਾ ਨਿੱਕਾ ਆ ਗਿਆ।
ਏ ਵਾਹ ਓਏ ਵਾਹ ਓਏ। ਮੇਰੀ ਬੇਨਤੀ ਆ, ਮੈਚ ਵੱਡਾ ਨਦੌਰ ਵਾਲਿਆ, ਜੇ ਕਿਤੇ ਪਹਿਲਾਂ ਲੱਗ ਜਾਂਦਾ ਨਾ ਤੇ ਮੋਟਰਸਾਈਕਲ ਵਾਲਾ ਕੰਮ ਹੋ ਜਾਣਾ ਸੀ। ਪਰ ਸਾਹਮਣੇ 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 ਬੁਲਟ ਬੁਲਟ ਬੁਲਟ। ਲਓ ਸਾਹਮਣੇ ਦੇਖਾਂਗੇ ਹਰਿਆਣੇ ਵਾਲਾ ਭੋਲੂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਏ ਔਲਖਾਂ ਵਾਲਾ, ਔਲਖਾਂ ਵਾਲਾ ਅਮਰਤ ਵੀ ਮੈਨੂੰ ਲੱਗਦਾ ਇਹ ਵੀ ਫੌਲਾਂ ਵਾਲੇ ਪਾਸੇ ਨੂੰ ਚੱਲਦਾ।